ਸਿਰੰਦਰ ਜਿੰਨੀ ਚੋਣ ਦਾਸਤਿਕ ਹੋਣ ਜਾ ਰਹੀ ਹੈ ਸਾਰੀਆਂ ਪਾਰਟੀਆਂ ਨੇ ਆਪਣੇ ਆਪਣੇ ਉਮੀਦਵਾਰ ਦਿੱਤੇ ਆ ਲੇਕਿਨ ਕਾਂਗਰਸ ਪਾਰਟੀ ਨੇ ਆਪਣਾ ਖਰਾਸ ਹੂਨ ਵਰਕਰ ਇੱਕ ਮਹਿਲਾ ਵੀਪੀ ਜਿਹੜੀ 5 ਵਾਰ ਐਮਸੀ ਰਹੀ ਹੈ ਤੇ ਸੀਨੀਅਰ 50 ਮੇਅ ਰਹੀ ਹੈ ਜਿਹੜੀ ਕਿ ਇੱਕ ਹੌਨਰ ਵਰਕਰ ਹੈ ਇੱਕ ਮਹਿਲਾ ਨੂੰ ਐਸੀ ਟਿਕਟ ਦਿੰਦੀ ਹੈ ਦੂਸਰੀਆਂ ਪਾਰਟੀਆਂ ਦੇ ਜਿਹੜੇ ਉਮੀਦਵਾਰ ਹੈ ਉਹ ਇੱਕ ਪਾਰਟੀ ਤੋਂ ਦੂਜੀ ਦੂਜੀ ਤੇ ਤੀਜੀ ਛੱਡ ਕੇ ਆਏ ਹੋਏ ਆ ਸਾਰੇ ਦਲ ਬਦਲੂਏ ਤੇ ਮੈਂ ਲੋਕਾਂ ਨੂੰ ਇਹੀ ਅਪੀਲ ਕਰਾਂਗਾ ਕਿ ਠਹਿਰਾਓ ਵਾਲੇ ਜਿਨ੍ਹਾਂ ਦੇ ਵਿੱਚ ਸਬਰ ਸੰਤੋਖ ਹੈ ਜਿਹੜੇ ਆਪਣੀ ਪਾਰਟੀ ਦੇ ਨਾਲ ਲਿਖੇ ਜਾਂਦੇ ਉਹਨਾਂ ਲੋਕਾਂ ਨੂੰ ਚੁਣੋ ਜਿਹੜੇ ਨਿੱਤ ਬਦਲਦੇ ਐ ਜਿਹੜੇ ਡਰ ਕੇ ਜਾਂ ਗਾਲਜ ਦੇ ਵਿੱਚ ਪਾਰਟੀਆਂ ਬਦਲ ਲੈਂਦੇ ਉਸੇ ਦੇਖੋ ਪਿਛਲੀ ਵਾਰੀ ਜਿਹੜਾ ਆਮ ਆਦਮੀ ਪਾਰਟੀ ਚੋਂ ਖੜਾ ਸੀ ਅਰ ਐਮਐਲਏ ਜਿੱਤਿਆ ਐਤਕੀਓ ਭਾਜਪੀ ਬਣ ਕੇ ਖੜਾ ਜਿਹੜਾ ਪਿਛਲੀ ਵਾਰੀ ਭਾਜਪੀ ਕੰਨੀ ਤੇ ਖੜਾ ਸੀ ਐਤਕੀਓ ਆਮਾਦੀ ਪਾਰਟੀ ਬਣ ਕੇ ਪਹਿਲਾਂ ਪਾਰਟੀਆਂ ਤੋਂ ਹਰਾਣਾ ਹੈ আর ਇਹਨਾਂ ਲੋਕਾਂ ਤੋਂ ਹਰਾਣਾ ਕੋਈ ਦੇਖ ਪਰੇ ਨਹੀਂ ਹੈ ਕਰਦਾ ਵੀ ਸਟੈਂਡ ਹੁੰਦਾ ਇਹਨਾਂ ਦਾ ਕੋਈ ਸਟੈਂਡ ਨਹੀਂ ਹੈ ਉਥੋ ਜਿਹੇ ਲੋਕਾਂ ਨੂੰ ਜਿਨ੍ਹਾਂ ਦਾ ਕੋਈ ਸਟੈਂਡ ਨਹੀਂ ਉਹਨਾਂ ਦੇ ਨਾਲ ਲੋਕ ਬਿਨ ਸਟੈਂਡ ਕਰਦੇ ਤੇ ਉਹਨਾਂ ਨੂੰ ਲੋਕ ਨਕਾਰ ਦਿੰਦੇ ਆ ਪਿੱਛੇ ਵੀ ਨਕਾਰਿਆ ਤੇ ਇਸ ਵਾਰ ਵੀ ਨਕਾਰਿਆ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਉਥੇ ਡੇਰੀ ਲਾਉਣ ਦੀ ਡੇਰੀ ਲਾਉਣ ਦੀ ਗੱਲ ਕੀਤੀ ਕਿਸ ਤਰ੍ਹਾਂ ਦੇਖਦੇ ਹੋ ਤੇਰੇ ਤਾਂ ਹੁਣ ਵੀ ਪੰਜਾਬ ਵਿੱਚੇ ਉਹਨਾਂ ਦੇ ਲੇਕਿਨ ਕੰਮ ਨਹੀਂ ਨਾ ਕੋਈ ਕਰਦੇ ਤਾਂ ਕਿਸੇ ਤਰ੍ਹਾਂ ਦੀ ਲੋਕਾਂ ਨੂੰ ਰਾਹਤ ਨਹੀਂ ਮਿਲੀਾ ਬਿਜਲੀ ਦੇਖ ਲਓ ਔਂ ਇਹਨੇ ਘੱਟ ਲੱਗਦੇ ਆ ਲੋਕ ਐਨੇ ਪਰੇਸ਼ਾਨ ਐ ਤਾਂ ਕਿੰਨੇ ਮੱਛਰ ਲੜਾਈ ਐ ਦੁਨੀਆ ਮੋਟਾ ਘਟ ਬੈਣੀਆ ਨੀਡ ਦੇ ਪੇਪਰ ਨੂੰ ਕਿਵੇਂ ਦੇਖ ਦਿਆਂ ਜਿਹੜਾ ਨੀਡ ਦੇ ਪੇਪਰ ਜਿੱਕਰ ਵੱਡਾ ਕਬਲਾ ਹੋਇਆ ਹੈ ਧਾਫੜਿਆਂ ਦਾ ਕੋਈ ਅੰਤ ਕੋੜਾ ਹੈ ਇਹ ਜਿਹੜੀ ਇੱਥੇ ਦੀ ਆਮ ਆਦਿ ਝਾੜੂ ਵਾਲੀ ਸਰਕਾਰ ਹੈ ਇਹਨਾਂ ਨੇ ਤਾਂ ਝਾੜੂ ਪੈਸੇ ਇਕੱਠੇ ਕਰਨ ਵਾਸਤੇ ਲਾਇਆ ਹੋਇਆ ਹੈ ਇਹ ਅੰਦਰ ਨੂੰ ਸੰਭਰਦੇ ਨਾਲੇ ਬਾਹਰ ਹੋਣੇ ਸੰਭਰਦੇ ਇਹ ਇਹ ਸਮਝ ਲਓ ਕਿ ਪੂਰੇ ਠੱਗ ਲੋਕ ਐ ਇਹਨਾਂ ਨੇ ਪੰਜਾਬ ਨੂੰ ਦੋਨੇ ਹੱਥੀ ਲੁੱਟਣਾ ਸ਼ੁਰੂ ਕੀਤਾ ਹੋਇਆ ਲੋਕ ਇਹਨਾਂ ਨੂੰ ਨਾ ਇਹਨਾਂ ਨੂੰ ਮaaf ਕੀਤਾ ਪਿਛਲੇ ਲੈਕਚਰਾਂ 'ਚ ਨਾਕ ਦੇ ਨੂੰ ਕਰ ਲਏ ਤੁਸੀਂ ਅਜੇ ਤੱਕ ਇਹ ਅੱਗੇ ਦੇਖੇ ਇਹਨਾਂ ਦਾ ਹੁਣ ਕੀ ਹਾਲ ਹੈ ਜਿਸ ਤਰੀਕੇ ਦੇ ਨਾਲ ਇਹਨਾਂ ਨੇ ਲੁੱਟ ਪਾਈ ਪੰਜਾਬ ਵਿੱਚ ਤਰੀਕੇ ਪੰਜਾਬ ਦੇ ਵਿੱਚ ਨਸ਼ਾ ਫੈਲਿਆ ਦੋ ਸਾਲਾਂ ਦੇ ਵਿੱਚ ਹਰ ਇਹ ਉਹਦੀ ਪੁਸਤਪਨਾ ਹੀ ਕਰਦੇ ਐ ਇਹ ਇਹ ਰੋਜ਼ ਮਾਮਾ ਦੇ ਪੁੱਤ ਬੰਦੇ ਐ ਇਹ ਇਹਨਾਂ ਨੂੰ ਕੋਈ ਸਰੋਕਾਰ ਨਹੀਂ ਹੈ ਇਹ ਆਪਣੇ ਬੜੀਆਂ ਗੱਡੀਆਂ 'ਚ ਬੈਠੇ ਬੜੀਆਂ ਗੱਡੀਆਂ 'ਚ ਘੁੰਮਦੇ ਆ ਨਾ ਲੋਕਾਂ ਦੀ ਅਸਾਰ ਲੈਂਦੇ ਆ ਇਹਨਾਂ ਦੇ ਪਾਠੀਆਂ ਪੈਂਟ ਦੇ ਨਾਲ ਕਿ ਸਰ ਇਹਨਾਂ ਨੇ ਗੱਲ 13 013 ਦੀ ਗੱਲ ਕੀਤੀ ਸੀਗੀ ਦੇਖਿਆ ਜੇ ਕਾਮਰਸ ਪਾਰਟੀ ਵੱਡੀ ਲੀਡ ਨਾਲ ਜਿੱਤੀ ਹੈ ਉਹਨੂੰ ਕਿਵੇਂ ਦੇਖਦੇ 13 ਕਹਿੰਦੇ ਸੀ ਨਾ ਏਕਾ ਦੌੜ ਗਿਆ ਮੂਰੇ ਤੇ ਉਹਨਾ ਤੀਆਂ ਵੀ ਉੱਡ ਜਾਣਾ ਕਿ ਨਸ਼ਿਆਂ ਸਰ ਨਸ਼ਿਆਂ ਨੂੰ ਲੈ ਕੇ ਸਰਕਾਰ ਨੇ ਐਕਚੁਅਲੀ ਆ ਤੇ ਬਦਲੀਆਂ ਤੱਕ ਕੀਤਾ ਉਹ ਦਾਹੂਰ ਬਾਦਰੀਪੀ ਕਿਤੇ ਲਾਜੀ ਉਹਦੇ ਬਾਰੇ ਕੁਝ ਜਿਹੜਾ ਜੀ ਇਹ ਪਰਚੇ ਦਾ ਜਿਹੜੇ ਕਹਿੰਦੇ ਆ ਗਰੀਬ ਉਹਨਾਂ ਦਾ